ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਪਿੰਡ ਮਹਿਸੋਪੁਰ ਤੋਂ ਬੀਜੇਪੀ ਪਾਰਟੀ ਦੇ ਸੀਨੀਅਰ ਅਧਿਕਾਰੀ ਸੁਰਿੰਦਰ ਕੁਮਾਰ ਜੀ ਨੇ ਦੱਸਿਆ ਕਿ ਸਾਡੇ ਪਿੰਡ ਮਹਿਸੋਪੁਰ ਵਿਖੇ ਗੁਰਦੁਆਰਾ ਸਾਹਿਬ ਵਿੱਚ ਕਿੰਨੂਆਂ ਦੇ ਬੂਟੇ ਲੱਗੇ ਹੋਏ ਸਨ, ਜੋ ਕਿ ਕਮੇਟੀ ਦੇ ਮੈਂਬਰਾਂ ਵੱਲੋਂ ਕਟਵਾ ਦਿੱਤੇ ਗਏ, ਜੋ ਕਿ ਇਸ ਦੀ ਸ਼ਿਕਾਇਤ ਥਾਣਾ ਬਿਲਗਾ ਨੂੰ ਦੇ ਦਿੱਤੀ ਗਈ। ਮੌਕੇ ਤੇ ਪਹੁੰਚ ਕੇ ਜਾਂਚ ਅਧਿਕਾਰੀ ਏਐਸਆਈ ਨਛੱਤਰ ਸਿੰਘ ਜੀ ਨੇ ਮਾਮਲੇ ਦੀ ਜਾਂਚ ਕਰ ਰਹੇ ਹਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਅੱਜ ਪਿੰਡ ਮਹਿਸਮਪੁਰ ਤਾਲਪੁਰ ਪੱਟੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨੂਆਂ ਦੇ ਬੂਟੇ ਲਾਏ ਹੋਏ ਸੀ ਪਾਰਕ ਦੇ ਵਿੱਚ, ਜਿਹੜੇ ਇਹਨਾਂ ਨੇ ਬਿਨਾਂ ਪੁੱਛੇ ਤੋਂ ਪੱਟੇ ਆ। ਇਹ ਜਿਹੜੇ ਬੂਟੇ ਆ, ਜਿਹੜਾ ਥੈਂ ਸੀ ਇਹ ਪੰਚਾਇਤ ਦਾ ਸੀ। ਇਹਨਾਂ ਨੇ ਗੁਰਦੁਆਰੇ ਦੇ ਵਿੱਚ ਰਲਾ ਕੇ ਤਾਂ ਇਹ ਕਿਹਾ ਸੀ ਵੀ ਜਿਹੜਾ ਗੁਰਦੁਆਰਾ ਸਾਹਿਬ ਦੀ ਮਤਲਬ ਪਾਰਕ ਬਣ ਜੂਗੀ। ਸਾਰੇ ਪਿੰਡ ਨੇ ਸਹਿਮਤੀ ਦੇ ਦਿੱਤੀ ਸੀ ਉਸ ਵੇਲੇ। ਇਹਨਾਂ ਨੇ ਕਿੰਨੂਆਂ ਦੇ ਬੂਟੇ ਲਾਤੇ। ਜਿਹੜੇ ਕਿੰਨੂਆਂ ਦੇ ਬੂਟੇ ਸੀ ਉਹ ਸਕੂਲ ਜਾਂਦੇ ਨਿਆਣੇ ਬੱਚੇ ਮਤਲਬ ਹਰ ਇੱਕ ਤੋੜ ਲੈਂਦਾ ਸੀ। ਇਹਨਾਂ ਨੇ ਧੱਕੇ ਦੇ ਨਾਲ ਤਿੰਨਾਂ ਬੰਦਿਆਂ ਨੇ, ਇੱਕ ਪੱਪੂ, ਬੂਟਾ ਰਾਮ, ਬੂਟਾ ਸਿੰਘ ਤੇ ਇੱਕ ਦੂਜਾ ਗੁਰਵਿੰਦਰ ਸਿੰਘ, ਇਹ ਬੰਦਿਆਂ ਨੇ ਪੱਟੇ ਆ, ਜਿਹੜੀ ਦਰਖਾਸਤ ਵੀ ਥਾਣੇ ਦੇ ਦਿੱਤੀ ਆ ਤੇ ਅਸੀਂ ਇਹਦੇ ਖਿਲਾਫ ਕਾਰਵਾਈ ਕਰਾਉਂਦੇ ਆ। ਤੇ ਬਾਕੀ ਜਿਹੜਾ ਆ ਬੂਟਿਆਂ ਦਾ ਨੁਕਸਾਨ ਹੋਇਆ, ਫਲ ਲੱਗੇ ਸੀ ਬੂਟਿਆਂ ਨੂੰ, ਤੁਸੀਂ ਦੇਖਿਆ ਹੀ ਆ। ਇਹ ਬਹੁਤ ਮਾੜਾ ਕੀਤਾ ਜੀ। ਫਲ ਲੱਗਾ ਨਾ ਵੀ ਹੁੰਦਾ, ਬੂਟੇ ਪੱਟਣੇ ਨਹੀਂ ਚਾਹੀਦੇ, ਗੁਰਦੁਆਰਾ ਸਾਹਿਬ ਦੇ ਬੂਟੇ ਆ। ਇਹ ਬਹੁਤ ਵੱਡਾ ਇਹਨੇ ਨੁਕਸਾਨ ਕੀਤਾ। ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਬਣਦੀ ਆ ਸਖਤ ਤੋਂ ਸਖਤ ਕੀਤੀ ਜਾਵੇ।
ਸਿਰਫ ਅਸੀਂ ਭਾਈ ਨੂੰ ਪੁੱਛਣ ਗਏ ਆ, ਸਾਡਾ ਉਹ ਕਮੇਟੀ ਦਾ ਚੱਕਰ ਸੀ ਭਾਈ ਨਾਲ, ਉਹਨਾਂ ਨਾਲ ਗੱਲ ਕਰਨ ਗਏ ਆ। ਇਹ ਜਿਹੜਾ ਜੀਤਾ, ਆਪਣੇ ਬਲਜੀਤ ਸਿੰਘ ਜੀਤਾ, ਭਾਈ ਨੇ ਇਹਨੂੰ ਫੋਨ ਕਰਕੇ ਸੱਦਿਆ ਗਿਆ।
ਅੱਛਾ।
ਸੱਦਿਆ ਕਿ ਇਹ ਅੰਦਰ ਆ ਕੇ ਸਾਡੇ ਨਾਲ ਵੱਧ ਘੱਟ ਹੋਇਆ ਇੱਥੇ ਆ ਕੇ।
ਕੀ ਕਹਿੰਦਾ ਤੁਹਾਨੂੰ?
ਇਹ ਕਹਿੰਦਾ ਕਿ ਮੈਂ ਬੰਦੇ ਲਿਆਉਣਾ, ਮੈਂ ਧਮਕੀ ਦੇ ਤੁਹਾਨੂੰ, ਮੈਂ ਦੇਖਣ ਆਇਆ। ਚਾਰ ਕਮੇਟੀ ਮੈਂਬਰ ਸੀ ਅੰਦਰ। ਇਸ ਕਰਕੇ ਉਹ ਅੱਧੇ ਸੁੱਕ ਵਿੱਚ ਹੋਏ ਜੀ, ਕੁਛ ਖਰਾਬ ਹੋ ਚੁੱਕੇ ਜੀ, ਉਹ ਇਸ ਕਰਕੇ ਪੱਟੇ ਕਿ ਮੁੜ ਕੇ ਉੱਤੇ ਦੁਬਾਰਾ ਹੋਰ ਲਾਉਣੇ ਆ। ਉਹ ਪੱਟ ਕੇ ਉਹੀ ਕਾਣੇ ਸੀ, ਅਸੀਂ ਦੁਬਾਰਾ ਮੁੜ ਕੇ ਲਾਉਣੇ ਆ ਉਹ ਜਾਲੇ ਉੱਥੇ ਬਾਅਦਾਂ ਦੇ ਵਿੱਚ।
ਅੱਛਾ।
ਅੱਗੇ ਵੀ ਜੇ ਕੋਈ ਮੰਨ ਲਓ ਪੱਟ ਹੁੰਦਾ, ਅੱਗੇ ਉਹ ਪੱਟ ਤੇ ਮਰੂਦ ਲਾਤਾ, ਉਹ ਹਿਸਾਬ ਨਾਲ ਹੀ ਹੋਰ ਜਾਲੇ ਆਪਣੇ ਆਪ ਹੀ ਜਾਣੀ ਵਧੀਆ ਕੁਆਲਿਟੀ ਦੇ ਲਿਆ ਕੇ ਲੱਗੀ ਆ ਜੀ, ਲੱਗਾ ਹੈ ਸਾਰਾ ਇਕੱਠਾ ਕਰਕੇ ਸਵਾਹ ਲਾਈ ਹੋਆ। ਉਹ ਸਵਾਹ ਜਿਹੜੇ ਪੱਤੇ ਇਕੱਠੇ ਕਰਕੇ ਉਹ ਪਏ ਆ ਜੀ। ਇਹ ਮਸਲਾ ਸਿਰਫ ਗੁਰਦੁਆਰੇ ਦਾ, ਹੋਰ ਕੋਈ ਨਹੀਂ ਹੈਗਾ। ਉਹ ਕਮੇਟੀਆਂ ਜਿਹੜੀਆਂ ਦੋ ਪਹਿਲਾਂ ਰਹਿ ਚੁੱਕੀਆਂ, ਸਭ ਕੁਝ ਉਹ ਖਾ ਚੁੱਕੀਆਂ ਆ। ਹੁਣ ਗੁਰਦੁਆਰਾ ਮਾੜਾ ਜਿਹਾ ਸਟੈਂਡ ਤੇ ਆਇਆ, ਉਹ ਸਟੈਂਡ ਤੇ ਹੁੰਦਾ ਚੱਲ ਨਹੀਂ ਰਿਹਾ। ਮਸਲਾ ਮੇਨ ਗੱਲ ਇਹ ਆ।